ਫਾਜ਼ਿਲਕਾ ਦੇ ਸਰਹੱਦੀ ਪਿੰਡ ਰਾਮ ਸਿੰਘ ਵਾਲੀ ਭੈਣੀ ਵਿੱਚ ਹੜ੍ਹ ਨਾਲ ਨੁਕਸਾਨੇ ਮਕਾਨਾਂ ਦੀ ਸੂਚੀ ਵਿੱਚ ਕੁਝ ਹੜ੍ਹ ਪੀੜਤ ਲੋਕਾਂ ਦੇ ਮਕਾਨਾਂ ਦੀ ਥਾਂ ਤੇ ਕੈਟਲ ਸ਼ੈੱਡ ਬਣਾ ਦਿੱਤੇ ਗਏ, ਜਿਸ ਕਾਰਨ ਪਿੰਡ ਵਾਸੀ ਕਾਫੀ ਨਿਰਾਸ਼ ਹੋ ਰਹੇ ਹਨ। ਪੀੜਤਾਂ ਨੇ ਗਿਲਾ ਜ਼ਾਹਰ ਕਰਦਿਆਂ ਕਿਹਾ ਕਿ ਬਹੁਤ ਸਾਰੇ ਲੋਕਾਂ ਦੇ ਮਕਾਨ ਹੜ੍ਹ ਦੇ ਪਾਣੀ ਨਾਲ ਪੂਰੀ ਤਰ੍ਹਾਂ ਨੁਕਸਾਨੇ ਗਏ ਹਨ, ਪਰ ਇਸ ਦੇ ਬਾਵਜੂਦ ਉਹਨਾਂ ਦੇ ਨਾਂ ਮੁਆਵਜ਼ਾ ਸੂਚੀ ਵਿੱਚੋਂ ਗਾਇਬ ਹਨ। ਇਸ ਤੋਂ ਵੀ ਵੱਡੀ ਹੈਰਾਨੀ ਦੀ ਗੱਲ ਇਹ ਹੈ ਕਿ ਜਿਨ੍ਹਾਂ ਕੁਝ ਪੀੜਤਾਂ ਦੇ ਨਾਂ ਸੂਚੀ ਵਿੱਚ ਸ਼ਾਮਲ ਵੀ ਕੀਤੇ ਗਏ ਹਨ, ਉਹਨਾਂ ਦੇ ਰਿਹਾਇਸ਼ੀ ਮਕਾਨਾਂ ਨੂੰ ਕੈਟਲ ਸ਼ੈੱਡ ਵਜੋਂ ਦਰਜ ਕਰ ਦਿੱਤਾ ਗਿਆ ਹੈ। ਲੋਕਾਂ ਨੇ ਰੋਸ ਪ੍ਰਗਟ ਕੀਤਾ ਹੈ ਕਿ ਮੁਆਵਜ਼ਾ ਸੂਚੀ ਵਿੱਚ ਕੈਟਲ ਸ਼ੈੱਡ ਲਈ ਮਹਿਜ਼ 3000 ਰੁਪਏ ਦਾ ਮੁਆਵਜ਼ਾ ਦਿਖਾਇਆ ਗਿਆ ਹੈ, ਜੋ ਕਿ ਘਰ ਦੇ ਨੁਕਸਾਨ ਦੇ ਮੁਕਾਬਲੇ ਇੱਕ ਕੋਝਾ ਮਜ਼ਾਕ ਹੈ। ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਇਸ ਸਰਵੇਖਣ ਦੀ ਨਿਰਪੱਖ ਜਾਂਚ ਕਰਵਾਈ ਜਾਵੇ, ਅਸਲ ਪੀੜਤਾਂ ਦੇ ਨਾਂ ਸੂਚੀ ਵਿੱਚ ਸ਼ਾਮਲ ਕੀਤੇ ਜਾਣ ਅਤੇ ਉਹਨਾਂ ਦੇ ਨੁਕਸਾਨ ਦਾ ਸਹੀ ਮੁਲਾਂਕਣ ਕਰਕੇ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਮੇਰਾ ਨਾਂ ਸਰ ਮੋਹਨ ਸਿੰਘ ਹੈਗਾ ਹੈ, ਪਿੰਡ ਰਾਮ ਸਿੰਘ ਵਾਲੀ ਭੈਣੀ ਹੈਗੀ ਹੈ ਤੇ ਝੰਗੜ ਭੈਣੀ ਵਿੱਚ ਪੰਚਾਇਤ ਦੇ ਵਿੱਚ ਪੈਂਦਾ ਹੈ। ਤੇ ਆਪਾਂ ਨੂੰ ਦਿੱਕਤ ਆਈ ਹੈ ਜੀ, ਆਪਣੇ ਘਰ ਵਿੱਚ ਐਡਾ ਐਡਾ ਪਾਣੀ ਰਿਹਾ ਇੱਥੇ ਤੇ ਸਾਰੇ ਆਸੇ ਪਾਸੇ ਚਾਰ ਚੁਫੇਰੇ ਪਾਣੀ ਹੈਗਾ ਸੀ ਦਾ ਤੇ ਕਮਰਿਆਂ ਦੇ ਅੰਦਰ ਸਾਰੇ ਦੀਵਾਰਾਂ ਬਹਿ ਗਏ, ਦਰੇੜਾਂ ਪੈ ਗਏ ਨੇ, ਸਾਹਮਣੇ ਤੁਹਾਡੇ ਦਿਸ ਰਹੀਆਂ ਨੇ, ਦਰੇੜਾਂ ਪੈ ਗਈਆਂ ਨੇ। ਤੇ ਇਹਦਾ ਪੰਚਾਇਤ ਦੇ ਜੋ ਵੀ ਅਫਸਰ ਜਿਹੜਾ ਲਿਖਣ ਆਇਆ ਹੈ, ਉਹਨੇ ਆਨਲਾਈਨ ਕਮਰਾ ਕੀਤਾ ਹੈ ਆਪਣਾ, ਆਨਲਾਈਨ ਸਾਰਾ ਕਮਰਾ ਕਰਕੇ ਤੇ ਉਹਨੇ ਹੁਣ ਬਾਅਦ ਵਿੱਚ ਜਿਹੜੇ ਮੈਂਬਰ ਪੰਚਾਇਤ ਹੈਗੇ ਨੇ, ਜਿਹੜੇ ਸਰਪੰਚ ਮੈਂਬਰ ਪੰਚਾਇਤ ਦੇ ਤੇ ਮੈਂਬਰ ਪੰਚਾਇਤ ਜਿਹੜੇ ਹੈਗੀ, ਉਹਨਾਂ ਨੇ ਸਾਰਿਆਂ ਨੇ ਰਲ ਕੇ ਤੇ ਆਪਣਾ ਕੈਟਲ ਸ਼ੈੱਡ ਦੇ ਵਿੱਚ ਪਾ ਦਿੱਤਾ 3000 ਵਿੱਚ। ਇਹਦੇ 3000 ਵਿੱਚ ਦੱਸੋ ਕੀ ਬਣਦਾ, ਦੱਸੋ ਅੱਜ ਕੱਲ੍ਹ। ਇੰਨੇ ਇੰਨੇ ਨੁਕਸਾਨ ਹੋਏ ਦੇ ਵਿੱਚ ਸਾਰਾ ਕੁਝ, 3000 ਵਿੱਚ ਆਪਾਂ ਨੂੰ ਕੀ ਮਿਲੇਗਾ ਕੁਛ? ਆਪਾਂ ਨੂੰ ਜਾਂਦਾ ਥੋੜੀ ਫਾਜ਼ਿਲਕਾ ਤੀਕਰ ਜਾਂਦਾ ਥੋੜੀ 3000 ਦਾ ਖਤਮ ਹੋ ਜਾਂਦਾ। ਮਕਾਨਾਂ ਦਾ ਨੁਕਸਾਨ ਸਰ, ਪਿੱਛੋਂ ਸਾਰੀਆਂ ਦੀਵਾਰ ਨੀਆਂ ਬਹਿ ਗਈਆਂ ਨੇ, ਸ਼ੈੱਡ ਦਾ ਵੀ ਸਾਰਾ ਨੁਕਸਾਨ ਹੋ ਗਿਆ ਪਿੱਛੋਂ ਤੇ ਆਪਣੇ ਕਮਰਿਆਂ ਦਾ ਸਾਰਿਆਂ ਦਾ ਨੁਕਸਾਨ ਬਹੁਤ ਹੋ ਗਿਆ।
ਤੇ ਕੀ ਲੱਗਦਾ ਵੀ ਤੁਹਾਡਾ ਨੁਕਸਾਨ ਜ਼ਿਆਦਾ ਤੇ ਮੁਆਵਜ਼ਾ ਬਹੁਤ ਘੱਟ ਦਿੱਤਾ ਗਿਆ?
ਹਾਂਜੀ, ਹਾਂਜੀ, ਬਹੁਤ ਲੱਗਦਾ ਸਾਨੂੰ। ਸਾਡਾ ਪੂਰਾ ਕਮਰਾ ਹੀ ਚੱਲ ਇੱਕ ਪਾਇਆ ਜਾਂਦਾ ਤੇ ਆਪਾਂ ਨੂੰ ਕੋਈ ਡਰ ਹੀ ਨਹੀਂ ਸੀ, ਚੱਲ ਇੱਕ ਤਾਂ ਪੈ ਗਿਆ ਹੁੰਦਾ। ਜਿਨ੍ਹਾਂ ਦੇ ਘਰਾਂ ਵਿੱਚ ਪਾਣੀ ਦੇ ਕੋਈ ਬੂੰਦ ਵੀ ਨਹੀਂ ਗਈ, ਉਹਨਾਂ ਦੇ ਅੱਜ 1 ਲੱਖ 20-20 ਹਜ਼ਾਰ ਰੁਪਇਆ ਪੈ ਗਿਆ। ਕੋਈ ਉਹਨਾਂ ਦੇ ਘਰ ਨੂੰ ਕੋਈ ਦਰੇੜ ਨਹੀਂ ਆਈ, ਕੋਈ ਕੁਛ ਨਹੀਂ ਆਇਆ।
ਤੁਹਾਡੇ ਕਿੰਨੇ ਮਕਾਨਾਂ ਨੂੰ ਨੁਕਸਾਨ?
ਸਾਡੇ ਦੋ ਮਕਾਨਾਂ ਨੂੰ ਹੋ ਗਿਆ ਹੈ ਤੇ ਇੱਕ ਸ਼ੈੱਡ ਦਾ ਹੋ ਗਿਆ ਹੈ। ਕੋਈ ਗੱਲ ਨਹੀਂ ਹੋਈ ਕਿਸੇ ਨਾਲ। ਪੰਚਾਇਤ ਉਹ ਆਂਦੇ ਨੇ ਬਸ ਅਸੀਂ ਤੁਹਾਨੂੰ ਆਨਲਾਈਨ ਕਰਵਾ ਦਿੰਨੇ ਤੇ ਭਈ ਆ ਜਾਏਗਾ। ਨਹੀਂ ਲੱਗਦਾ ਜੀ ਸਾਨੂੰ, ਇਹ ਤਾਂ ਐਵੇਂ ਉਹਨਾਂ ਭੇਡ ਚਾਲ ਕੀਤੀ ਏ ਭਈ ਇਹਨਾਂ ਨੂੰ ਥੋੜਾ ਬਹੁਤਾ ਕੋਈ ਲਾਲਚ ਦਿੰਨੇ ਆ ਵੀ 5-7 ਦਿਨਾਂ ਵਿੱਚ ਦੂਜੇ ਚੌ ਜਾਣਗੇ ਤੇ ਇਹਨਾਂ ਨੂੰ ਫਿਰ ਬਾਅਦ ਜਾ ਕੇ ਆਪੇ ਫਿਰਨ ਦੇ ਮਗਰ ਭੱਜਦੇ ਵੀ ਆਖਾਂਦੇ ਹੁਣ ਆਵਣ ਵਾਲਾ ਹੈ, ਫਲਾਣਾ ਆਵਣ ਵਾਲਾ ਹੈ।
ਪਿੰਡ ਵਿੱਚ ਸਰ ਘੱਟੋ ਘੱਟ 30-35 ਘਰ ਹੈਗੇ ਨੇ ਜਿਨ੍ਹਾਂ ਦਾ ਕੋਈ ਮਕਾਨ ਪਿਆ ਹੀ ਨਹੀਂ ਤੇ ਕਈਆਂ ਦੇ 3-3 ਹਜ਼ਾਰ ਆਏ ਨੇ। ਮੰਗ ਕਰਨੇ ਆ ਸਾਨੂੰ ਅੱਧੇ ਕਮਰੇ ਦਾ ਪਾਇਆ ਜਾਵੇ, ਮੁਆਵਜ਼ਾ ਜਿਹੜਾ ਹੈਗਾ ਪੂਰਾ ਦਿੱਤਾ ਜਾਵੇ ਤੇ ਆਪਾਂ ਸਹੀ ਹੈਗੇ ਆ। ਦੋ ਮਕਾਨਾਂ ਦਾ ਨੁਕਸਾਨ ਹੋਇਆ।
ਸਾਡਾ ਸੰਤੋਸ਼ ਰਾਣੀ ਨਾਂ ਹੈ ਤੇ ਸਾਡੇ ਘਰੇ ਪਾਣੀ ਬਹੁਤ ਰਿਹਾ ਵੀ ਸਾਨੂੰ ਕੁਛ ਵੀ ਨਹੀਂ ਸਹਾਇਤਾ ਮਿਲੀ, ਵੀ ਇੱਕ ਰਾਸ਼ਨ ਸਾਰੇ ਦੇ ਨਾਲ ਮਿਲਦਾ ਰਿਹਾ। ਰਾਸ਼ਨ ਵੀ ਕਹਿੰਦੇ ਸਨ ਵੀ ਨਾਲ ਆਪ ਆਵਣਗੇ ਤੇ ਮਿਲੇਗਾ, ਹੋਰ ਸਾਨੂੰ ਕੁਛ ਨਹੀਂ ਮਿਲਾ। ਸਾਡੇ ਕਮਰੇ ਤੇ ਦੋਵੇਂ ਕਮਰੇ ਪਾਟ ਗਏ ਨੇ, ਇੱਕ ਸ਼ੈੱਡ ਪਾਟ ਗਈ ਤੇ ਸਾਡੇ ਪਿੱਛੋਂ ਨੀਆਂ ਵੇਖ ਸਕਦੇ ਨੇ, ਚੈੱਕ ਕਰ ਸਕਦੇ ਨੇ ਵੀ ਉਹ ਵੀ ਪਾਟੀਆਂ ਪਈਆਂ ਨੇ। ਪਾਣੀ ਬਹੁਤ ਸਾਡੇ ਘਰੇ ਹੈਗਾ, ਸਾਡੇ ਘਰ ਕਿਸੇ ਵਾਰਦਾਤ ਨਹੀਂ ਲਈ ਸਾਡੀ। ਤੇ ਹੁਣ ਸਰਪੰਚ ਜਦੋਂ ਲਿਖਣ ਆਏ ਨੇ, ਜਿਹੜਾ ਨਾਲ ਚੈੱਕ ਕਰਨ ਆਇਆ ਸੀ ਕਮਰੇ, ਉਹ ਕਮਰੇ ਦੀ ਫੋਟੋ ਕਰ ਗਿਆ ਤੇ ਉਹਨੇ ਕਿਹਾ ਵੀ ਤੁਹਾਡਾ ਕਮਰਾ ਪੈ ਗਿਆ। ਮੈਂ ਬੰਟੀ ਨੂੰ ਕਿਹਾ ਸੀ ਵੀ ਸਾਡੀ ਸ਼ੈੱਡ ਹੀ ਪਾਵੇ ਤੇ ਕਮਰੇ ਵੀ ਸਾਡੇ ਦੋ ਪਾਟੇ ਨੇ, ਚੱਲ ਇੱਕ ਕਮਰਾ ਹੋ ਜਾਂਦਾ, ਇੱਕ ਸ਼ੈੱਡ ਹੋ ਜਾਂਦੀ। ਉਹਨਾਂ ਸਾਡਾ 3000 ਸ਼ੈੱਡ 'ਚ ਪਾ ਦਿੱਤਾ ਹੈ। ਸਾਡਾ ਮੈਸੇਜ ਵੀ ਵਿੱਚ ਆਇਆ ਮੋਬਾਈਲ ਤੇ, ਉਹ ਵੀ ਸਾਡਾ ਵੇਖ ਸਕਦੇ ਨੇ, ਚੈੱਕ ਕਰ ਸਕਦੇ। ਹੁਣ ਝੂਠ ਦਲਾਸੇ ਦਿੰਦੇ ਪਏ ਝੂਠੇ। ਬੰਟੀ ਨੂੰ ਗੱਲ ਅਸੀਂ ਅੱਜ ਕੀਤੀ ਏ ਤੇ ਉਹ ਕਹਿੰਦਾ ਵੀ ਤੁਹਾਡਾ ਮਸਲਾ ਹੱਲ ਹੋ ਜਾ, ਸਾਨੂੰ ਨਹੀਂ ਲੱਗਦਾ ਵੀ ਹੋ ਜਾ।
ਬੰਟੀ ਕੌਣ ਹੈ?
ਬੰਟੀ ਸਰਪੰਚ ਜਿਹੜਾ ਆ ਝੰਗੜ ਭੈਣੀ। ਸਾਡੇ ਵੀ ਕਮਰੇ ਦੂਜਿਆਂ ਦੇ ਬਰਾਬਰ ਸਾਡੇ ਹੀ ਪੈ ਜਾਣ ਤੇ ਸਾਨੂੰ ਠੀਕ ਹੈ ਸੀ ਵੀ ਸਾਡੀ ਕਿਹੜੀ ਦੁਸ਼ਮਣੀ ਕਿਸੇ ਨਾਲ। ਵੀ ਜਿਵੇਂ ਪੰਚਾਇਤ ਕੀਤੀ ਤੇ ਪੰਚਾਇਤ ਦੇ ਸਾਡੇ ਆਦੇ ਬਰਾਬਰ ਕਰ ਦੇਣ ਸਾਨੂੰ ਵੀ, ਵੀ ਠੀਕ ਹੈ, ਜਿਵੇਂ ਦੂਜਿਆਂ ਦੇ ਕਮਰੇ ਪੈ ਗਏ ਸਾਡੇ ਹੀ ਪੈ ਜਾਣ। ਘਰ 'ਚ ਪਾਣੀ ਗੋਡੇ ਤੋਂ ਉਤਾਰਿਆ ਸੀ ਸਾਡੇ। ਹਾਂ, ਨੁਕਸਾਨ ਬਹੁਤ ਹੋ ਗਿਆ ਸਾਡੇ ਪਿਛਲੇ ਪਾਸੇ ਕਮਰੇ। ਅਸੀਂ ਕਹਿੰਦੇ ਵੀ ਜਿਨ੍ਹਾਂ ਦੇ ਡਿੱਗੇ ਨੇ ਉਹਨਾਂ ਜ਼ਰੂਰ ਦੇਵਣ, ਜਿਹੜੇ ਖੜੇ ਨੇ ਵੀ ਪਾਣੀ ਨਹੀਂ ਹੈਗਾ ਸੀ ਸੁੱਕੀ ਥਾਂ ਤੇ ਉਹ ਨਜਾਇਜ਼ ਪਾਏ ਗਏ ਨੇ ਕਮਰੇ ਵੀ 1,20,000 ਪਾਇਆ ਗਿਆ ਤੇ ਸਾਡਾ 40 ਪਾ ਦਿੰਦਾ ਦੋ ਕਮਰੇ ਦਾ, ਸਾਨੂੰ ਇਹ ਵੀ ਕੋਈ ਗੁੱਸਾ ਜੀ। ਇੱਕ ਕਮਰੇ ਦਾ ਭਾਵੇਂ ਸਾਡਾ 1 ਲੱਖ ਆ ਜਾਂਦਾ, 20,000 ਇੱਕ ਕਮਰੇ ਦਾ ਪੂਰਾ ਆ ਜਾਂਦਾ, ਉਹ ਵੀ ਸਾਨੂੰ ਕੋਈ ਨਹੀਂ, ਸਾਨੂੰ ਇਹ ਨਹੀਂ ਚੱਲ ਸਾਨੂੰ ਬਹੁਤ ਸੀ। ਹਾਂਜੀ।
ਮੇਰਾ ਨਾਮ ਬਲਵੀਰ ਸਿੰਘ ਹੈ ਜੀ। ਮੈਂ ਇਹ ਕਹਿਣਾ ਚਾਹਣਾ ਵੀ ਸਾਡੇ ਨਾਲ ਇਨਸਾਫੀ ਨਹੀਂ ਹੋਈ। ਆ ਵੇਖੋ, ਮੇਰਾ ਮਕਾਨ ਦੋ ਡਿੱਗੇ ਆ, ਦੋ ਦਾ ਕੀ 3000 ਰੁਪਈਆ। ਆ ਪਾਣੀ ਵੇਖੋ, ਚਾਰ ਚਫੇਰੇ ਬੰਨੀ ਰੱਖਿਆ ਹੈ। ਪਾਣੀ ਸਾਈਡਾਂ ਤੋਂ ਆਉਂਦਾ ਕਿ ਪਿੰਡ ਦੇ ਵਿਚਾਲੇ ਚੱਲਾਂ ਤੇ ਕਿੱਥੇ ਪਾਣੀ ਨਹੀਂ ਪਹੁੰਚਿਆ ਤੇ 1,20,000 ਹੋ ਗਿਆ। ਇਹ ਇਨਸਾਫ ਹੀ ਨਹੀਂ। ਮੈਂ ਤਾਂ ਨਾ ਇਨਕੁਆਰੀ ਕੀਤੀ ਹੈ, ਸਰਕਾਰ ਅੱਗੇ ਬੇਨਤੀ ਕਰਦਾ ਵੀ ਇਨਕੁਆਰੀ ਕੀਤੀ ਜਾਵੇ, ਦੁਬਾਰਾ ਸਰਵਾ ਲਾਵਣ। ਜਿੰਦਾ ਡਿੱਗਾ ਹੈ ਉਹਦਾ ਡਿੱਗਾ ਗਿਣਨ, ਜਿੰਦਾ ਨਹੀਂ ਤੇ ਉਹਦਾ ਬਿਲਕੁਲ ਹੀ ਇਨਸਾਫ ਹੋਣਾ ਚਾਹੀਦਾ।
ਆਏ ਸੀ ਤੇ ਸਰਵਾ ਕਰਨ ਵਾਲੇ?
ਆਏ ਸੀ।
ਉਹ ਕੀ ਕਹਿ ਕੇ ਗਏ?
ਕਹਿੰਦੇ ਜੀ ਪੂਰਾ ਮਕਾਨ ਲਿਖਾ, ਜਦੋਂ ਵੇਖਾ ਤੇ 3000 ਰੁਪਈਆ। 3000 ਚ ਮੈਨੂੰ ਦੱਸੋ ਕੀ ਇਹਦੇ ਹੁੰਦਾ? ਹਾਂ, ਕੈਟਲ ਸ਼ੈੱਡ ਕਿੱਥੇ ਪਾਣੀ ਨਹੀਂ ਪਹੁੰਚਿਆ, ਉਹ ਪੂਰੇ ਕੋਠੇ ਬਣ ਗਏ। ਉੱਥੇ ਕਿਹੜਾ ਵਿਚਾਲੇ ਬੱਦਲ ਫਟਿਆ ਵੀ ਪਾਣੀ ਉੱਥੇ ਆ ਗਿਆ। ਦੁਬਾਰਾ ਨਹੀਂ ਗੱਲ ਹੋਈ ਕਿ ਕਰ ਦਿਆਂਗੇ ਆਨਲਾਈਨ, ਇੱਥੇ ਦੁਬਾਰਾ ਕੌਣ ਕਰਨ ਆਵੇਗਾ, ਕੌਣ ਕਰੇਗਾ? ਮੈਨੂੰ ਅਸੀਂ ਤਾਂ ਆਪ ਤਾਂ ਕਰ ਨਹੀਂ ਸਕਦੇ। ਅਸੀਂ ਮੰਗ ਕਰਦੇ ਹਾਂ ਵੀ ਸਾਡੇ ਇਨਸਾਫ ਹੀ ਦਿੱਤੇ ਵੀ ਸਾਡੇ ਲਿਖੇ ਦੁਬਾਰਾ ਇਨਕੁਆਰੀ ਹੈਗੀ ਏ, ਆ ਤੇ ਮੌਕਾ ਵੇਖਾ ਜਾਵੇ, ਜਿਨ੍ਹਾਂ ਦੇ ਡਿੱਗਿਆ ਡਿੱਗਿਆ ਲਿਖਿਆ ਜਾਵੇ।
ਠੀਕ ਹੈ, ਹਰ ਇੱਕ ਨੂੰ ਦਿੱਤਾ ਜਾਵੇ, ਹਰ ਇੱਕ ਹੀ ਡੁੱਬਿਆ ਹੈ। ਇਹ ਨਹੀਂ ਵੀ ਇਕੱਲਾ ਮੈਂ, ਸਾਰੀ ਦੁਨੀਆ ਡੁੱਬੀ ਹੈ, ਹਰ ਇੱਕ ਦਾ ਹੀ ਮਕਾਨ ਆਉਣਾ ਚਾਹੀਦਾ।
ਮਕਾਨ ਆ ਲਿਖ ਤੇ ਦੋ ਵਾਰ ਲੈ ਗਏ ਸੀ, ਦੋ ਵਾਰੀ ਆਏ ਨੇ ਵੇਖਣ। ਤੀਜੀ ਵਾਰ ਉਹਨਾਂ ਸਾਡੇ 3000 ਰੁਪਈਆ ਪਾ ਦਿੱਤਾ। ਅਸੀਂ 3000 ਨੂੰ ਕੀ ਕਰੀਏ? ਪਾਣੀ ਇੱਥੇ ਖੜਾ ਰਹੇ ਸਿਰ ਸਿਰ ਜਿੱਡਾ, ਸਾਡੀ ਮੱਝਾਂ ਵੀ ਡੁੱਬੀਆਂ ਰਹੀਆਂ ਤੇ ਆਹ ਕਮਰਾ ਵੀ ਡਿੱਗ ਪਿਆ, ਸਾਰਾ ਡਿੱਗਾ ਕਮਰਾ। ਤੇ ਸਾਨੂੰ ਨਾ ਕੁਛ ਦੇਵਣ ਤੇ ਫਿਰ ਅਸੀਂ ਕਮਰੇ ਹਾਰੇ ਕਿਸੇ ਦੇ ਨਹੀਂ ਚੱਕਣ ਦੇਣੇ, ਇੱਕ ਨਹੀਂ ਚੱਕਣ ਦੇਣਾ ਪਿੰਡ ਦੇ ਵਿੱਚ। ਸਾਡਾ ਨੁਕਸਾਨ ਕਮਰੇ ਤੇ ਤਾਂ ਹੋਇਆ ਪਿਆ, ਉਹ ਵੀ ਸਾਡਾ ਬਣਦਾ ਹੈ ਹੱਕ, ਉਹ ਤਾਂ ਸਾਨੂੰ ਦੇਣਾ ਜਾਂਦਾ ਹੱਕ ਬਣਦਾ ਹੈ। ਅਸੀਂ ਕਿਸੇ ਤੋਂ ਮੰਗਾ ਨਹੀਂ, ਸਰਕਾਰ ਤੋਂ ਮੰਗਾ। ਸਾਡੇ ਬਹੁਤ ਆਂਦੇ ਰਹੇ ਨੇ ਦੂਸਰੇ ਵੀ, ਅਸੀਂ ਨਹੀਂ ਲਿਖਾਇਆ ਉਹਨਾਂ ਤੋਂ। ਅਸੀਂ ਕਿਉਂ ਲਿਖਾਈਏ ਉਹਨਾਂ ਤੋਂ? ਲਿਖਾਈਏ ਤਾਂ ਇੱਥੋਂ ਦੀ ਤੋਂ ਗੌਰਮੈਂਟ ਤੋਂ ਲਈਏ। ਜਿਹੜਾ ਸਾਡਾ ਨੁਕਸਾਨ ਪਾਣੀ ਉਹਨਾਂ ਭੇਜਿਆ, ਕੋਈ ਉਹਨਾਂ ਦੂਜਾ ਨਹੀਂ ਭੇਜਿਆ। ਅਸੀਂ ਮੰਗ ਕਰਨਾ ਚਾਹੁੰਦੇ ਵੀ ਹਰੇਕ ਨੂੰ ਕਮਰਾ ਦਿੱਤਾ ਜਾਵੇ।